ਇਸ ਵੇਲੇ ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ ਕਾਫੀ ਜ਼ਿਆਦਾ ਵਧਿਆ ਹੋਇਆ ਦਿਖਾਈ ਦੇ ਰਿਹਾ। ਉੱਥੇ ਹੀ ਗੱਲ ਕਰੀਏ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਹਰਿਆਣਾ ਨੂੰ ਪਾਣੀ ਦੇਣ ਤੋਂ ਇਨਕਾਰ ਕੀਤਾ ਜਾ ਰਿਹਾ, ਉੱਥੇ ਬੀਬੀਐਮ ਦੀ ਐਮਬੀ ਦੇ ਵੱਲੋਂ ਬੀਤੇ ਦਿਨ ਹੀ ਇੱਕ ਫੈਸਲਾ ਲਿੱਤਾ ਜਾਂਦਾ ਹੈ ਕਿ ਪਚਾਸੀ ਸੌ ਕਿਊਸਿਕ ਪਾਣੀ ਜਿਹੜਾ ਹੈ ਭਾਖੜਾ ਦਾ, ਉਹ ਹਰਿਆਣਾ ਨੂੰ ਦਿੱਤਾ ਜਾਵੇ, ਜਿਸ ਤੋਂ ਬਾਅਦ ਅੱਜ ਆਲ ਪਾਰਟੀ ਮੀਟਿੰਗ ਰੱਖੀ ਗਈ, ਜਿਸ ਨੂੰ ਲੈ ਕੇ ਇਸ ਵੇਲੇ ਲਗਾਤਾਰ ਚਰਚਾ ਚੱਲ ਰਹੀ ਹੈ। ਤੇ ਇਸ ਦੇ ਬਾਬਤ ਵਧੇਰੀ ਜਾਣਕਾਰੀ ਲਈ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਸਹਿਯੋਗੀ ਕੁਲਵੰਤ ਸੰਦੋੜਵੀ ਜੀ, ਇੱਕ ਵਾਰ ਸਾਡੇ ਨਾਲ ਜੁੜ ਚੁੱਕੇ ਨੇ। ਫੇਰ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਕੁਲਵੰਤ ਜੀ, ਕੀ ਕਹਿਣਾ ਹੈ ਕਿ ਪਾਣੀ ਦਾ ਮਸਲਾ ਇਸ ਵੇਲੇ ਕਾਫੀ ਵੱਧ ਚੁੱਕਿਆ, ਅੱਜ ਆਲ ਪਾਰਟੀ ਮੀਟਿੰਗ ਰੱਖੀ ਗਈ ਹੈ ਤੇ ਸਾਰੇ ਜਿਹੜੇ ਨੁਮਾਇੰਦੇ ਨੇ ਉੱਥੇ ਪਹੁੰਚ ਰਹੇ ਨੇ ਪੰਜਾਬ ਸਰਕਾਰ ਦੇ ਤੇ ਨਾਲ ਹੀ ਵੱਖ-ਵੱਖ ਪਾਰਟੀਆਂ ਦੇ, ਕੀ ਹੋ ਸਕਦਾ ਅੱਗੇ ਜੀ?
ਦੇਖੋ, ਪਹਿਲਾਂ ਤਾਂ ਇਹ ਬੜੀ ਵਧੀਆ ਜਿਹੜਾ ਕਦਮ ਆ ਪੰਜਾਬ ਸਰਕਾਰ ਦਾ। ਦੇਖੋ, ਇਹ ਕੀ ਹੁੰਦਾ ਕਿ ਅਗਰ ਜੇਕਰ ਇਕੱਲੇ ਤੌਰ ਤੇ ਕੋਈ ਫੈਸਲਾ ਲੈਂਦੇ ਤਾਂ ਬਲੇਮ ਗੇਮ ਸ਼ੁਰੂ ਹੋ ਜਾਂਦੀ ਆ।
ਜੀ।
ਸ਼੍ਰੋਮਣੀ ਅਕਾਲੀ ਦਲ ਹੋਵੇ, ਭਾਜਪਾ ਹੋਵੇ ਜਾਂ ਕਹਿ ਲਈਏ ਆਪਾਂ ਕਾਂਗਰਸ ਪਾਰਟੀ ਹੋਵੇ, ਇਹਨਾਂ ਦੇ ਵੱਲੋਂ ਬਲੇਮ ਗੇਮ ਸ਼ੁਰੂ ਹੋ ਜਾਂਦੀ ਹੈ ਕਿ ਸਾਡੇ ਨਾਲ ਐਵੇਂ ਸਲਾਹ ਕਰ ਲੈਂਦੇ ਜਾਂ ਸਾਨੂੰ ਪੁੱਛ ਲੈਂਦੇ ਜਾਂ ਸਾਡਾ ਐਕਸਪੀਰੀਅੰਸ ਜ਼ਿਆਦਾ ਸੀ, ਸਾਡੇ 'ਚ ਲੀਡਰ ਜ਼ਿਆਦਾ ਐਕਸਪੀਰੀਅੰਸ ਸੀਗੇ, ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਣ ਲੱਗਦੀਆਂ ਨੇ।
ਹੂੰ ਹੂੰ ਬਿਲਕੁਲ। ਹੂੰ
ਤਾਂ ਇਹ ਭਗਵੰਤ ਮਾਨ ਦਾ ਬਹੁਤ ਵਧੀਆ ਕਦਮ ਆ ਪੰਜਾਬ ਸਰਕਾਰ ਦਾ ਕਿ ਇੱਕ ਆਲ ਪਾਰਟੀ ਮੀਟਿੰਗ ਸੱਦੀ ਗਈ, ਜਿਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਲਵਿੰਦਰ ਸਿੰਘ ਭੂੰਦੜ ਤੇ ਦਲਜੀਤ ਚੀਮਾ ਪਹੁੰਚੇ ਨੇ, ਭਾਰਤੀ ਜਨਤਾ ਪਾਰਟੀ ਤੋਂ ਸੁਨੀਲ ਜਾਖੜ ਤੇ ਮਨੋਰੰਜਨ ਕਾਲੀਆ, ਕਾਂਗਰਸ ਵੱਲੋਂ ਤ੍ਰਿਪਤ ਰਜਿੰਦਰ ਬਾਜਵਾ ਤੇ ਰਾਣਾ ਕੇਪੀ ਪਹੁੰਚੇ ਨੇ ਤੇ ਬਸਪਾ ਦੇ ਵੱਲੋਂ ਅਵਤਾਰ ਸਿੰਘ ਕਰੀਮਪੁਰੀ ਤੇ ਵਿਧਾਇਕ ਨਛੱਤਰਪਾਲ ਸਿੰਘ ਇਹਦੀ ਪਾਰਟੀ ਦੇ ਵਿੱਚ ਪਹੁੰਚੇ ਨੇ ਵਿਸ਼ੇਸ਼ ਤੌਰ ਤੇ।
ਹੂੰ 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 ਹੂੰ
ਤੇ ਇਹਦੀ ਪ੍ਰਧਾਨਗੀ ਜਿਹੜੀ ਭਗਵੰਤ ਮਾਨ ਕਰ ਰਹੇ ਤੇ ਨਾਲ ਉਹਨਾਂ ਦੇ ਅਮਨ ਅਰੋੜਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਉਹ ਹਾਜ਼ਰ ਰਹਿਣਗੇ।
ਬਿਲਕੁਲ।
ਤੇ ਮਸਲਾ ਇਹ ਹੈ ਕਿ ਦੇਖੋ, ਜਿਹੜਾ ਪਾਣੀਆਂ ਦਾ ਮਸਲਾ ਬਹੁਤ ਕਹਿ ਲਈਏ ਕਿ ਅਹਿਮ ਤੇ ਬੇਸਿਕ ਮਸਲਾ ਹੈਗਾ, ਕੋਈ ਬੇਸਿਕ ਚੀਜ਼ ਹੈ ਪਾਣੀ ਲੋਕਾਂ ਦੇ ਲਈ।
ਬਿਲਕੁਲ। ਹੂੰ
ਤਾਂ ਜਿਵੇਂ ਝੋਨਾ ਸੀਜ਼ਨ ਸ਼ੁਰੂ ਹੋਣਾਗਾ, ਉਹਦੇ ਲਈ ਪਾਣੀ ਦੀ ਲੋੜ ਹੈਗੀ ਹੈ ਪੰਜਾਬ ਨੂੰ।
ਹੂੰ ਬਿਲਕੁਲ।
ਔਰ ਜਿਵੇਂ ਭਗਵੰਤ ਮਾਨ ਪਹਿਲਾਂ ਬਾਰ-ਬਾਰ ਬਾਰ-ਬਾਰ ਇੱਕੋ ਗੱਲ ਰਿਪੀਟ ਕਰੀ ਜਾ ਰਹੇ ਨੇ ਕਿ ਇਹ ਮਾਰਚ ਤੱਕ ਆਪਣਾ ਪਾਣੀ ਪੂਰਾ ਕਰ ਚੁੱਕੇ ਨੇ, ਤਾਂ ਇਹਨਾਂ ਨੇ ਗੱਲ ਕੱਲ੍ਹ ਇੱਕ ਭਾਖੜਾ ਨੰਗਲ ਡੈਮ ਤੇ ਪਹੁੰਚੇ, ਉੱਥੇ ਜਾ ਕੇ ਇਹਨਾਂ ਨੇ ਸਾਰਾ ਆਪਦਾ ਜੋ ਇਹਨਾਂ ਕੋਲ ਸਟੈਟਿਕਸ ਸੀਗੇ ਸਾਰੇ ਦਿਖਾਏ ਕਿ ਦੇਖੋ ਇਸ ਰਣਜੀਤ ਸਾਗਰ ਡੈਮ 'ਚ ਇੰਨਾ ਪਾਣੀ ਆ, ਭਾਖੜਾ ਨੰਗਲ ਡੈਮ 'ਚ ਇੰਨਾ ਪਾਣੀ ਆ ਤੇ ਬਾਕੀ ਹੋਰ ਜਿਹੜੇ ਡੈਮ ਨੇ, ਪੌਂਗ ਡੈਮ ਉਹ 'ਚ ਇੰਨਾ ਪਾਣੀ ਆ।
ਹੂੰ ਜੀ। ਹੂੰ ਹੂੰ
ਸਾਰਾ ਉਹਨਾਂ ਨੇ ਦੱਸਿਆ ਵੀ ਸਾਰੇ ਸਰਪਲਸ ਕੋਈ ਨਹੀਂ ਹੈਗਾ, ਸਾਰੇ ਦੇ ਵਿੱਚ ਘੱਟ ਘੱਟ ਪਾਣੀ ਹੈਗਾ।
ਹੂੰ ਬਿਲਕੁਲ।
ਤਾਂ ਉੱਥੇ ਦੇਖਣਾ ਸੀਗਾ ਕਿ ਉਸ ਤੋਂ ਬਾਅਦ ਹੁਣ ਆਲ ਪਾਰਟੀ ਮੀਟਿੰਗ ਦਾ ਸੱਦਾ ਦਿੱਤਾ ਗਿਆ, ਬਿਹਤਰ ਕਦਮ ਆ।
ਹੂੰ
ਇਹਦੇ ਨਾਲ ਕੀ ਹੋਏਗਾ ਕਿ ਕੋਈ ਇੱਕ ਦੂਜੇ ਤੇ ਬਲੇਮ ਨਹੀਂ ਕਰੇਗਾ।
ਹੂੰ
ਔਰ ਦੂਸਰੀ ਗੱਲ ਆ, ਦੇਖੋ ਕਿ ਪਾਰਟੀ ਕੋਈ ਵੀ ਸੱਤਾ ਦੇ ਵਿੱਚ ਹੋਵੇ, ਪਰ ਕਈ ਵਾਰ ਕੀ ਹੁੰਦਾ ਕਿਸੇ ਹੋਰ ਪਾਰਟੀ ਦਾ ਲੀਡਰ ਕੋਈ ਵਧੀਆ ਸਲਾਹ ਦੇ ਦਿੰਦਾ, ਉਹ ਵਧੀਆ ਸਲਾਹ ਦੇ ਨਾਲ ਕੋਈ ਵਧੀਆ ਫੈਸਲਾ ਲਿਆ ਜਾ ਸਕਦਾ ਹੁੰਦਾ।
ਬਿਲਕੁਲ।
ਜਦੋਂ ਆਲ ਪਾਰਟੀ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਬਹਿੰਦੀਆਂ ਨੇ, ਹੁਣ ਜਿਵੇਂ ਜਿਸ ਤਰ੍ਹਾਂ ਪਹਿਲਗਾਮ ਦਾ ਮਾਮਲਾ ਹੋਇਆ ਸੀ, ਤਾਂ ਪਹਿਲਗਾਮ ਦੇ ਮਾਮਲੇ ਵਿੱਚ ਕੇਂਦਰ ਸਰਕਾਰ ਨੂੰ ਸਾਰੀਆਂ ਪਾਰਟੀਆਂ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਜੋ ਵੀ ਕੇਂਦਰ ਸਰਕਾਰ ਫੈਸਲਾ ਲਏਗੀ, ਅਸੀਂ ਉਹਨਾਂ ਦੇ ਨਾਲ ਆ।
ਹੂੰ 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 ਹੂੰ
ਦੇਖੋ, ਇਸ ਤਰ੍ਹਾਂ ਜਦੋਂ ਮਾਹੌਲ ਆਉਂਦਾ, ਦੇਖੋ ਪਾਣੀ ਦਾ ਮਸਲਾ ਇਕੱਲਾ ਭਗਵੰਤ ਮਾਨ ਦਾ ਨਹੀਂ, ਇਕੱਲਾ ਸੁਖਬੀਰ ਬਾਦਲ ਦਾ ਨਹੀਂ, ਇਕੱਲਾ ਕਹਿ ਲਈਏ ਰਾਜਾ ਵੜਿੰਗ ਦਾ ਨਹੀਂ ਹੈਗਾ, ਇਹ ਸਾਰੇ ਪੰਜਾਬ ਦਾ ਗਾ।
ਹੂੰ ਬਿਲਕੁਲ। ਹੂੰ
ਤਾਂ ਸਾਰੀ ਪਾਰਟੀਆਂ ਪਹੁੰਚੀਆਂ ਨੇ, ਇਹ ਵੀ ਵੱਡੀ ਇੱਕ ਮਹੱਤਵਪੂਰਨ ਗੱਲ ਆ।
ਹੂੰ
ਜੇਕਰ ਬਾਈਕਾਟ ਕਰਦੇ ਜਾਂ ਹੋਰ ਕਰਦੇ ਤਾਂ ਲੋਕਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਕਿ ਦੇਖੋ ਭਗਵੰਤ ਮਾਨ ਨੇ ਤੁਹਾਨੂੰ ਬੁਲਾਇਆ, ਤੁਸੀਂ ਤੁਹਾਨੂੰ ਸੱਦਿਆ ਗਿਆ, ਤੁਸੀਂ ਨਹੀਂ ਪਹੁੰਚੇ।
ਹੂੰ ਹੂੰ ਹੂੰ
ਤਾਂ ਦੇਖਣਾ ਹੋਏਗਾ ਕਿ ਕਿਉਂਕਿ ਇਹ ਕਿਹਾ ਗਿਆ ਕਿਹਾ ਜਾ ਰਿਹਾ ਕਿ ਪਾਰਟੀ ਮੀਟਿੰਗ ਜਦੋਂ ਖਤਮ ਹੋਏਗੀ, ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਜਾਏਗਾ ਕਿ ਕੀ ਫੈਸਲੇ ਲਏ ਗਏ ਆਲ ਪਾਰਟੀ ਮੀਟਿੰਗ ਦੇ ਵਿੱਚ, ਹੁਣ ਇਕੱਠੇ ਤੌਰ ਤੇ ਕੀ ਜਿਹੜਾ ਅਗਲਾ ਕਦਮ ਚੱਕਿਆ ਜਾਣਾਗਾ, ਤਾਂ ਦੇਖਣ ਦਾ ਵਿਸ਼ਾ ਹੋਏਗਾ।
ਹੂੰ
ਪਰ ਮੈਂ ਇੱਕ ਕਦਮ ਨੂੰ ਵਧੀਆ ਦੱਸਾਂਗਾ ਤੇ ਮੈਂ ਇਹ ਵੀ ਆਸ ਕਰਦਾ ਕਿ ਕੋਈ ਵਧੀਆ ਕਦਮ ਇਹ ਚੁੱਕਿਆ ਜਾਵੇ ਤਾਂ ਜੋ ਪੰਜਾਬ ਦੇ ਪਾਣੀ ਦਾ ਜਿਹੜਾ ਉਹ ਪੰਜਾਬ ਦੇ ਵਿੱਚ ਹੀ ਰਹੇ, ਕਿਸੇ ਹੋਰ ਸੂਬੇ ਤੱਕ ਨਾ ਪਹੁੰਚੇ।
ਖਾਸ ਤੌਰ ਤੇ ਇਹ ਗੱਲ ਇਸ ਵਾਰ ਕਰਕੇ ਵੀ ਵੱਡੀ ਹੋ ਜਾਂਦੀ ਕਿਉਂਕਿ ਸਾਰੀ ਪਾਰਟੀ ਅੱਜ ਇਕੱਠੀ ਹੋਈ ਹੈ।
ਜੀ ਬਿਲਕੁਲ, ਇਹੀ ਇਹੀ ਮਸਲਾ ਹੈਗਾ ਕਿ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਨੇ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਆਪੋ ਆਪਣੀ ਰਾਏ ਰੱਖਣਗੀਆਂ ਔਰ ਕੱਲ ਨੂੰ ਕੋਈ ਪ੍ਰੈਸ ਕਾਨਫਰੰਸ ਕਰਕੇ ਬਲੇਮ ਗੇਮ ਨਹੀਂ ਕਰੂਗਾ।
ਹੂੰ ਬਿਲਕੁਲ। ਹੂੰ
ਸਭ ਤੋਂ ਵੱਡੀ ਗੱਲ ਇਹ ਹੈ ਕਿ ਕੱਲ ਨੂੰ ਕੋਈ ਫੈਸਲਾ, ਮੰਨ ਲਓ ਸੁਪਰੀਮ ਕੋਰਟ ਨੇ ਕਹਿ ਦਿੱਤਾ ਜਾਂ ਹਾਈ ਕੋਰਟ ਨੇ ਕਹਿ ਦਿੱਤਾ ਕਿ ਪਾਣੀ ਦੇਣਾ ਹੀ ਪਏਗਾ, ਪਰ ਕੱਲ ਨੂੰ ਭਗਵੰਤ ਮਾਨ ਸਾਹਿਬ ਸਾਹਿਬ ਕਹਿਣ ਜੋਗੇ ਹੈਗੇ ਨੇ ਕਿ ਮੇਰੇ ਨਾਲ ਸਾਰੀਆਂ ਪਾਰਟੀਆਂ ਮੌਜੂਦ ਸੀਗੀਆਂ, ਪੂਰੇ ਪੰਜਾਬ ਦੇ ਵਿੱਚੋਂ ਸਾਰੇ ਪੰਜਾਬ ਮੇਰੇ ਨਾਲ ਸੀਗਾ, ਮੈਂ ਸਾਰੇ ਪੰਜਾਬ ਨੂੰ ਇਕੱਠਾ ਕਰਕੇ ਚੱਲਿਆ, ਮੈਂ ਇਕੱਲੇ ਨੇ ਕੋਈ ਫੈਸਲਾ ਨਹੀਂ ਲਿਆ।
ਹੂੰ ਬਿਲਕੁਲ। ਜੀ। ਹੂੰ ਬਿਲਕੁਲ, ਧੰਨਵਾਦ ਕੁਲਵੰਤ ਜੀ ਸਾਡੇ ਨਾਲ ਜਾਣਕਾਰੀ ਸਾਂਝਾ ਕਰਨ ਲਈ। ਸੋ ਲਗਾਤਾਰ ਜਿੱਥੇ ਵੇਖਿਆ ਜਾ ਰਿਹਾ ਪਾਣੀਆਂ ਦਾ ਮਸਲਾ, ਪਾਣੀ ਦਾ ਮਸਲਾ ਜੋ ਹੈ ਉਹ ਲਗਾਤਾਰ ਇਸ ਕਦਰ ਵੱਧ ਚੁੱਕਿਆ, ਜਿੱਥੇ ਸੈਂਟਰ ਇੱਕ ਵਾਰੀ ਕਹਿ ਦਿੰਦੀ ਹੈ ਕਿ ਉਹਨਾਂ ਦੇ ਵੱਲੋਂ ਇਹ ਫੈਸਲਾ ਲਿੱਤਾ ਜਾਂਦਾ ਹੈ, ਬੀਬੀਐਮਬੀ ਦੇ ਵੱਲੋਂ ਫੈਸਲਾ ਲਿੱਤਾ ਜਾਂਦਾ ਹੈ ਕਿ ਪਾਣੀ ਹਰਿਆਣਾ ਨੂੰ ਦਿੱਤਾ ਜਾਵੇ, ਤੇ ਉੱਥੇ ਹੀ ਪੰਜਾਬ ਦੇ ਵੱਲੋਂ ਲਗਾਤਾਰ ਇਸ ਦਾ ਵਿਰੋਧ ਕੀਤਾ ਜਾ ਰਿਹਾ। ਪੰਜਾਬ ਸਰਕਾਰ ਇਸ ਦਾ ਸ਼ੁਰੂ ਤੋਂ ਹੀ ਵਿਰੋਧ ਕਰਦੀ ਆ ਰਹੀ ਕਿ ਜਿੰਨਾ ਪਾਣੀ ਇਹਨਾਂ ਨੂੰ ਚਾਹੀਦਾ ਸੀ ਇਹ ਇਸਤੇਮਾਲ ਕਰ ਚੁੱਕੇ ਨੇ, ਹੁਣ ਇਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੈਗੀ। ਪਰ ਉੱਥੇ ਹੀ ਜਦੋਂ ਅੱਜ ਪੂਰੀ ਸਾਰੀ ਜਿਹੜੀ ਆਲ ਪਾਰਟੀ ਦੇ ਜਿਹੜੇ ਮੈਂਬਰਸ ਨੇ ਉਹ ਇਕੱਠੇ ਹੋਏ ਨੇ, ਵੱਡੇ ਪ੍ਰਧਾਨ, ਵੱਡੇ ਲੀਡਰ ਜਦੋਂ ਇਕੱਠੇ ਹੋਏ ਨੇ, ਕਈ ਤਰ੍ਹਾਂ ਦੇ ਇਸ ਦੇ ਵਿੱਚ ਫੈਸਲੇ ਲਿੱਤੇ ਜਾ ਸਕਦੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮੀਟਿੰਗ ਹੋਵੇਗੀ ਖਤਮ ਤੇ ਪ੍ਰੈਸ ਕਾਨਫਰੰਸ ਹੋਵੇਗੀ, ਕੀ ਫੈਸਲੇ ਲਿੱਤੇ ਗਏ ਨੇ ਇਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇੱਕ ਬਹੁਤ ਹੀ ਵੱਡੀ ਮੀਟਿੰਗ ਤੇ ਅਹਿਮ ਮੀਟਿੰਗ ਇਹ ਮੰਨੀ ਜਾ ਰਹੀ ਹੈ, ਹੈਗੀ ਵੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਗੱਲ ਕਰੀਏ ਤਾਂ ਸਿੰਚਾਈ ਦੀ ਲੋੜ ਹੈ, ਖੇਤਾਂ ਦੇ ਵਿੱਚ ਲੋੜ ਹੈਗੀ ਹੈ ਤੇ ਹੋਰ ਵੀ ਕਈ ਕੰਮ ਜਿਹੜੇ ਨੇ ਪਾਣੀ ਦੇ ਨਾਲ ਹੀ ਟਿਕੇ ਹੋਏ ਨੇ। ਤੇ ਜੇ ਹਰਿਆਣਾ ਨੂੰ ਹੋਰ ਪਾਣੀ ਦਿੱਤਾ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਵੀ ਕਈ ਸਾਰੀਆਂ ਦਿੱਕਤਾਂ ਆ ਸਕਦੀਆਂ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੇ ਕੀ ਇਸ ਮੀਟਿੰਗ ਦਾ ਟੀਚਾ ਹੋਵੇਗਾ ਵੀ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਾਂਗੇ।